ਫਰੀਦਾ ਮੈਂ ਭੁਲਾਵਾ ਪੱਗ ਦਾ, ਮੱਤ ਮੈਲੀ ਹੋਇ ਜਾਏ। ਗਹਿਲਾ ਰੂਹ ਨਾ ਜਾਣਈ, ਸਿਰ ਭੀ ਮਿੱਟੀ ਖਾਹੇ।
ਫਰੀਦਾ ਮੈਂ ਭੁਲਾਵਾ ਪੱਗ ਦਾ, ਮੱਤ ਮੈਲੀ ਹੋਏ ਜਾਏ, ਗਹਿਲਾ ਰੂਹ ਨਾ ਜਾਣਹੀ, ਸਿਰ ਵੀ ਮਿੱਟੀ ਖਾਏ। ਕਿ ਇਹਦੇ 'ਚ ਬਾਬਾ ਜੀ ਕਹਿ ਰਿਹਾ ਕਿ ਮੈਂ ਆਪਣੀ ਟੌਰ, ਆਪਣੀ ਇੱਜ਼ਤ ਜਿਹੜੀ ਚੀਜ਼ਾਂ ਨੂੰ ਸਮਝਦਾ ਰਿਹਾ, ਇਹਦੇ ਲਈ ਮੈਂ ਕਹਿਣਾ ਕਿ ਡਰ ਲੱਗਾ ਰਿਹਾ ਕਿ ਹਾਏ ਮੇਰੀ ਪੱਗ ਨਾ ਮੈਲੀ ਹੋ ਜਾਏ, ਯਾਨੀ ਕਿ ਮੇਰੇ ਚਰਿੱਤਰ 'ਤੇ ਦਾਗ ਨਾ ਲੱਗੇ ਜਾਂ ਦੁਨੀਆ 'ਚ ਮੈਂ ਵੀਕ ਨਾ ਹੋ ਜਾਂ, ਕੋਈ ਮੈਨੂੰ ਮਾੜਾ ਨਾ ਕਹਿ ਦੇ ਜਾਂ ਕੋਈ ਜਿਸ ਤਰ੍ਹਾਂ ਵੀ ਆ, ਕਿ ਮੈਂ ਇਹਨਾਂ ਚੀਜ਼ਾਂ ਦੀ ਪਰਵਾਹ ਕਰਦਾ ਰਿਹਾ। ਇਹਨੂੰ ਬਾਬਾ ਜੀ ਪੱਗ ਦੇ ਤੌਰ 'ਤੇ ਲੈ ਰਿਹਾ, ਜਿਹੜੀ ਆਪਾਂ ਫੋਕੀ ਆਪਾਂ ਟੌਰ ਬਣਾ ਛੱਡਦੇ ਹਾਂ ਕਿ ਮੈਂ ਪਿੰਡ ਦਾ ਬੜਾ ਚੌਧਰੀ ਹਾਂ, ਮੈਂ ਬੜਾ ਉਹ ਹਾਂ, ਇੱਜ਼ਤਦਾਰ ਹਾਂ, ਫਲਾਣੇ ਢਮਕਾਣੇ। ਅਤੇ ਇਹ 'ਚ ਉਹ ਬਾਬਾ ਜੀ ਕਹਿ ਰਹੇ ਆ ਕਿ ਮੈਂ ਭੁਲਾਵਾ ਪੱਗ ਦਾ, ਮੱਤ ਮੈਲੀ ਹੋ ਜਾਏ। ਸਾਰੀ ਜ਼ਿੰਦਗੀ ਮੈਨੂੰ ਇਹ ਫਿਕਰ ਲੱਗਾ ਰਿਹਾ ਮੇਰੀ ਆਇਡੈਂਟੀਟੀ ਨਾ ਖਰਾਬ ਹੋ ਜਾਏ, ਮੇਰੀ ਆਹ ਜਿਹੜੀ ਮੈਂ ਸੈਲਫ ਰਿਸਪੈਕਟ ਇੱਕ ਈਗੋ ਦਾ ਹੀ ਨਾਮ ਆ, ਉਹ ਨਾ ਮੇਰੀ ਚਲੀ ਜਾਵੇ ਅਤੇ ਉਹਦੇ ਲਈ ਮੈਂ ਪਤਾ ਨਹੀਂ ਕੀ ਪਾਪੜ ਵੇਲਦਾ ਰਿਹਾ। ਗਹਿਲਾ ਰੂਹ ਨਾ ਜਾਣੀ, ਸਿਰ ਵੀ ਮਿੱਟੀ ਖਾਏ। ਵੀ ਤੂੰ ਪੱਗ ਤੇ ਛੱਡ, ਇਹ ਸਰੀਰ ਵੀ ਮਿੱਟੀ ਨੇ ਖਾ ਜਾਣਾ। ਕਿੱਥੇ ਆ ਵੱਡੇ ਵੱਡੇ ਚੌਧਰੀ, ਕਿੱਥੇ ਆ ਵੱਡੇ ਵੱਡੇ ਮੁਰੱਬਿਆਂ ਦੇ ਮਾਲਕ ਜਿਹੜੇ ਤੁਰਦੇ ਸੀ ਤੇ ਨਾਲ ਨਾਲ ਬੰਦੇ ਹੁੰਦੇ ਸੀ ਤੇ ਟੌਰ ਹੀ ਕਿਤੇ ਮੁੱਛਾਂ ਨੂੰ ਤਾਅ ਦਿੱਤੇ। ਅੱਜ ਕਿੱਥੇ ਆ, ਸਭ ਮਿੱਟੀ ਹੋ ਗਏ, ਸਭ ਉਹ ਸਿਰ ਵੀ ਮਿੱਟੀ ਖਾ ਗਈ ਜਿਹੜੇ ਪੱਗ ਦਾ ਖਿਆਲ ਰੱਖਦੇ ਸੀਗੇ। ਸੇਮ ਜਿਸ ਤਰ੍ਹਾਂ ਆਪਾਂ ਹੁਣ ਇੱਜ਼ਤ ਜਿਹੜੀ ਚੀਜ਼ ਨੂੰ ਸਮਝਦੇ ਹਾਂ ਕਿ ਆਹ ਸੈਲਫ ਰਿਸਪੈਕਟ ਹੁੰਦੀ ਆ, ਆਹ ਆਪਣੀ ਇੱਜ਼ਤ ਹੁੰਦੀ ਆ, ਟੌਰ ਹੁੰਦੀ ਆ ਕਿ ਮੈਨੂੰ ਅੱਜ ਤੱਕ ਕਿਸੇ ਨੇ ਉਂਗਲ ਨਹੀਂ ਕੀਤੀ, ਮੈਂ ਇੰਨਾ ਵਧੀਆ ਬਣ ਕੇ ਰਿਹਾ, ਮੈਂ ਜੇ ਮੈਂ ਉਹ। ਇਹ ਲੋਕਾਂ ਦੀ ਨਿਗਾਹ 'ਚ ਇੱਜ਼ਤ ਜਾਂ ਹੋ ਸਕਦੀ ਹੈ ਕਿ ਇਹ ਆਪਾਂ ਕਹਿ ਦਈਏ ਕਿ ਇਹ ਜਿਹੜੀ ਸੈਲਫ ਰਿਸਪੈਕਟ ਲੋਕਾਂ ਦੀ ਨਿਗਾਹ 'ਚ ਹੋ ਸਕਦੀ, ਪਰ ਜਿਹੜੇ ਗੁਰੂ ਸਾਹਿਬਾਨਾਂ ਨੇ ਜਿਹੜੀ ਗੱਲ ਕਰਨੀ ਆ ਉਹ ਰੂਹਾਨੀਅਤ ਦੇ ਤੌਰ 'ਤੇ ਕਰਨੀ ਆ, ਇਨਸਾਨੀ ਸਮਝ ਤੋਂ ਉੱਤੇ ਦੀ ਗੱਲ ਹੁੰਦੀ ਹੈ। ਸੋ ਉਹ ਕੀ ਕਹਿੰਦੇ ਆ ਕਿ ਇੱਜ਼ਤ ਕੀ ਹੁੰਦੀ ਆ? ਜੇ ਗੁਰੂ ਨਾਨਕ ਪਾਤਸ਼ਾਹ ਤੋਂ ਪੁੱਛੋ ਤੇ ਇੱਜ਼ਤ ਕੀ ਹੁੰਦੀ ਆ, ਤੇ ਇੱਜ਼ਤ ਹੁੰਦੀ ਆ ਕਿ ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ। ਜਿਹੜੇ ਉਹਨੂੰ ਸਿਮਰਦੇ ਆ ਉਹੀ ਇੱਜ਼ਤਦਾਰ ਆ, ਜਿਹੜੇ ਉਹਨੂੰ ਸਿਮਰਦੇ ਆ ਤੇ ਉਹੀ ਅਮੀਰ ਆ। ਸੋਈ ਸਿਆਣਾ ਸੋ ਪਤਵੰਤਾ, ਹੁਕਮ ਲੱਗੇ ਜਿਸ ਮੀਠਾ ਜੀਉ। ਕਿ ਉਹੀ ਸਿਆਣਾ ਆ, ਉਹੀ ਇੱਜ਼ਤਦਾਰ ਆ, ਜਿਹਨੂੰ ਉਹਦਾ ਪਿਆਰੇ ਦਾ ਹੁਕਮ ਮਿੱਠਾ ਲੱਗਦਾ, ਜਿਹਨੂੰ ਪਰਮਾਤਮਾ ਦੀ ਰਜ਼ਾ ਮਿੱਠੀ ਲੱਗਦੀ ਆ, ਉਹੀ ਇੱਜ਼ਤਦਾਰ ਆ ਬਾਬਿਆਂ ਦੀ ਨਿਗਾਹ 'ਚ। ਤੇ ਬਾਕੀ ਜਿੰਨਾ ਮਰਜ਼ੀ ਆਪਣੀਆਂ ਟੌਰਾਂ ਆਪਣੀਆਂ ਪਤਾ ਨਹੀਂ ਬਣਾ ਕੇ ਰੱਖ ਛੱਡੋ ਕਿ ਮੈਂ ਪੂਰੇ ਪਿੰਡ ਦਾ ਸਰਦਾਰ ਹਾਂ, ਮੈਂ ਪਤਾ ਨਹੀਂ ਕਿੰਨੇ ਏਰੀਏ ਦਾ ਸਰਦਾਰ ਹਾਂ, ਜਾਂ ਮੈਂ ਚੱਲਦਾ ਮੈਨੂੰ ਲੋਕ ਬੜਾ ਵਧੀਆ ਸਮਝਦੇ, ਬਾਬੇ ਲਈ ਇਹ ਕੋਈ ਮਾਇਨੇ ਨਹੀਂ ਰੱਖਦੀਆਂ। ਕਿਤੇ ਹੋਵੋਗੇ ਤੇ ਬਸ ਮਿੱਟੀ 'ਚ ਮਿਲਣ ਵਾਲੇ ਜੇ ਥੋੜ੍ਹੇ ਚਿਰਾਂ ਤੱਕ ਇਹ ਹੰਕਾਰ ਵੀ ਤੁਹਾਡਾ ਢਹਿੰਦਾ ਹੀ ਲੱਗਣਾ। ਸੋ ਜੋ ਨਿਗਾਹ ਗੁਰੂ ਸਾਹਿਬਾਨਾਂ ਦੀ ਜਾਂ ਭਗਤਾਂ ਦੀ ਨਿਗਾਹ 'ਚ ਜਿਹਨੂੰ ਇੱਜ਼ਤ ਕਹਿੰਦੇ ਆ, ਤੇ ਉਹ ਇੱਜ਼ਤ ਕਮਾਉਣੀ ਜ਼ਰੂਰੀ ਆ। ਬਾਕੀ ਮੈਨੂੰ ਨਹੀਂ ਲੱਗਦਾ ਕਿ ਮਾਇਨੇ ਰੱਖਦੀ ਆ, ਉਹ ਇੱਕ ਹੰਕਾਰ ਦਾ ਰੂਪ ਬਣ ਕੇ ਆਊਗੀ, ਈਗੋ ਹੀ ਹੋਏਗੀ, ਉਹ ਸਿੱਖਿਆ ਨਹੀਂ ਹੋਏਗੀ ਗੁਰੂ ਸਾਹਿਬਾਨਾਂ ਦੀ।
ਸੋ ਇਹ 'ਚ ਕਹਿ ਰਹੇ ਕਿ ਮੈਂ ਭੁਲਾਵਾ ਪੱਗ ਦਾ, ਮਤ ਮੈਲੀ ਹੋ ਜਾਏ, ਗਹਿਲਾ ਰੂਹ ਨਾ ਜਾਣਹੀ, ਸਿਰ ਵੀ ਮਿੱਟੀ ਖਾਏ। ਨਹੀਂ, ਸਿਰ ਵੀ ਮਿੱਟੀ ਨੇ ਖਾ ਜਾਣਾ, ਜਿਹੜੀ ਪੱਗ ਦਾ ਤੈਨੂੰ ਖਿਆਲ ਹੈ ਕਿ ਪੱਗ ਨਾ ਮੈਲੀ ਹੋ ਜੇ, ਸਭ ਕੁਛ ਇੱਥੇ ਹੀ ਰਹਿ ਜਾਣਾ।
ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ।
ਕਿ ਸ਼ੱਕਰ ਖੰਡ ਨਿਵਾਤ ਮਾਖਿਓ ਮਾਝਾ ਦੁੱਧ, ਖੰਡ ਸ਼ੱਕਰ ਦੁੱਧ ਸ਼ਹਿਦ ਨਾਲ ਭਰਿਆ ਹੋਇਆ ਤੇ ਮਿੱਠਾ ਦੁੱਧ, ਇਹ ਸਾਰੀਆਂ ਚੀਜ਼ਾਂ ਮਿੱਠੀਆਂ ਹੋਣਗੀਆਂ, ਹਾਂ ਜ਼ਬਾਨ ਦੇ ਤੌਰ 'ਤੇ ਇੱਕ ਟੇਸਟ ਹੋਊਗਾ, ਪਰ ਬਾਬਾ ਫਰੀਦ ਜੀ ਕਹਿ ਰਹੇ ਵੀ ਜੋ ਉਹ ਪਰਮਾਤਮਾ ਦੇ ਸਿਮਰਨ ਦਾ, ਜੋ ਪਰਮਾਤਮਾ ਦਾ ਜੋ ਮਜ਼ਾ ਆ, ਜੋ ਟੇਸਟ ਹੈ, ਉਹਦੇ ਅੱਗੇ ਸਭ ਫਿੱਕਾ ਆ। ਰੱਬ ਨਾ ਪੁੱਜਣ ਤੁਧ, ਵੀ ਤੇਰੇ ਸਾਹਮਣੇ ਕੁਛ ਵੀ ਮਿੱਠਾ ਨਹੀਂ ਗਾ। ਇਹ ਮਿੱਠੇ ਕੀ ਹੈ, ਇੱਕ ਜ਼ਬਾਨ ਦਾ ਇੱਕ ਸੈਂਸਰ ਕੰਮ ਕਰਦਾ ਬਸ, ਉਹਦੀ ਜੇ ਉਹ ਨਾ ਹੋਵੇ ਤੇ ਕੁਛ ਵੀ ਮਿੱਠਾ ਨਾ ਲੱਗੇ, ਸਾਰਾ ਮਿੱਟੀ ਵਰਗਾ ਸਵਾਦ ਹੋਵੇ ਫਿੱਕਾ। ਤੇ ਇਹ ਵੀ ਇੱਕ ਉਹਦੀ ਦੇਣ ਹੈ ਕਿ ਉਹਨੇ ਇੱਕ ਟੈਂਟੀਕਲ ਦਿੱਤੇ ਇਹਨੂੰ ਫੀਲ ਕਰਨ ਨੂੰ, ਤਾਂ ਹੀ ਕਰ ਪਾਉਂਦੇ। ਪਰ ਸੋਚੋ ਉਹ ਕਿੰਨਾ ਹੋਊਗਾ ਜਿਹੜਾ ਤੁਹਾਨੂੰ ਇਹ ਟੇਸਟ ਕਰਨ ਵਾਲੇ ਟੈਂਟੀਕਲ ਦੇ ਸਕਦਾ ਵਾ, ਤੇ ਉਹ ਖੁਦ ਕਿੰਨਾ ਅਹਿਮੀਅਤ ਰੱਖਦਾ ਹੋਏਗਾ, ਉਹ ਖੁਦ ਕਿੰਨਾ ਉਹਦਾ ਆਪਣਾ ਕਿੰਨਾ ਮਜ਼ਾ ਹੋਏਗਾ, ਉਹ ਤੇ ਹੁਣ ਬਾਬਾ ਫਰੀਦ ਹੀ ਦੱਸ ਸਕਦੇ। ਤਾਂ ਹੀ ਕਹਿ ਰਹੇ ਆ ਕਿ ਉਹ ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਹੋ ਸਕਦਾ ਮਿੱਠੀਆਂ ਹੋਣਗੀਆਂ ਆਪਣੀ ਜਗ੍ਹਾ ਤੇ, ਪਰ ਉਹਦੇ ਬਰਾਬਰ ਨਹੀਂ।
ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ।
ਫਰੀਦਾ ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ। ਇਹ ਸ਼ਲੋਕ ਆਮ ਤੌਰ 'ਤੇ ਜ਼ਿਆਦਾ ਚੱਲਦਾ ਹੀ ਆਪਣੇ ਘਰਾਂ 'ਚ ਕਿ ਫਰੀਦਾ ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ। ਇਹਦਾ ਸਹੀ ਮੀਨਿੰਗ ਬੜਾ ਡੂੰਘਾ ਆ। ਆਪਾਂ ਕੁਛ ਹੋਰ ਸਮਝਦੇ ਰਹੇ ਨਿੱਕੇ ਹੁੰਦਿਆਂ, ਕਈ ਵਾਰੀ ਆਪਾਂ ਨੂੰ ਸੁਣਾਉਣ ਨੂੰ ਮਿਲਦਾ ਸੀ ਜਾਂ ਘਰ ਵਾਲੇ ਕੋ ਦੱਸਦੇ ਸੀ ਤੇ ਕੁਛ ਹੋਰ ਮੀਨਿੰਗ ਸੀਗਾ, ਪਰ ਹੁਣ ਜਿੱਦਾਂ ਆਪਾਂ ਉਹਨਾਂ ਨੂੰ ਫੀਲ ਕਰਦੇ ਹਾਂ, ਉਹਨਾਂ ਨੂੰ ਸਮਝਦੇ ਹਾਂ, ਫਿਰ ਪਤਾ ਲੱਗਦਾ ਕਿ ਕਹਿਣਾ ਕੀ ਚਾਹ ਰਿਹਾ। ਕਿ ਰੋਟੀ ਮੇਰੀ ਚਾਹੇ ਪੁਰਾਣੀ ਹੋਵੇ, ਕਾਠ ਮਤਲਬ ਸੁੱਕੀ ਰੋਟੀ, ਕਾਠ ਹੁੰਦਾ ਲੱਕੜ, ਲੱਕੜ ਵਰਗੀ ਰੋਟੀ, ਰੋਟੀ ਮੇਰੀ ਚਾਹੇ ਸੁੱਕੀ ਜਾਂ ਪੁਰਾਣੀ ਆ, ਉਨੀ ਵਧੀਆ ਚੋਪੜੀ ਟੇਸਟੀ ਨਾ ਹੋਵੇ। ਤੇ ਲਾਵਣ ਮੇਰੀ ਭੁੱਖ, ਕਿ ਮੇਰੀ ਭੁੱਖ ਹੀ ਇੱਕ ਤਰ੍ਹਾਂ ਦਾ, ਲਾਵਣ ਕਹਿੰਦੇ ਸਬਜ਼ੀ ਨੂੰ, ਸਬਜ਼ੀ ਜਾਂ ਸਲੂਣਾ, ਲਾਵਣ, ਇਹ ਸਾਰਾ ਕੁਛ ਨਾ ਸਬਜ਼ੀ ਦੇ ਲਹਿੰਦੇ ਪੰਜਾਬ 'ਚ ਲਾਵਣ ਵੀ ਕਹਿੰਦੇ ਸਬਜ਼ੀ ਨੂੰ। ਕਿ ਲਾਵਣ ਮੇਰੀ ਭੁੱਖ, ਕਿ ਲਾਵਣ ਜਿਹੜਾ ਬਣ ਜਾਂਦਾ, ਮੇਰੀ ਭੁੱਖ ਹੀ ਉਹਨੂੰ ਟੇਸਟੀ ਬਣਾ ਦਿੰਦੀ ਹੈ। ਜਿੱਦਾਂ ਰੋਟੀ ਨੂੰ ਆਪਾਂ ਸਬਜ਼ੀ ਨਾਲ ਟੇਸਟੀ ਬਣਾ ਲੈਂਦੇ ਹਾਂ, ਤੇ ਉਹ ਬਾਬਾ ਫਰੀਦ ਜੀ ਕਹਿੰਦੇ ਕਿ ਮੇਰੀ ਭੁੱਖ ਨੇ, ਮੇਰੀ ਕੀਮਤ ਨੇ ਉਹਨੂੰ ਟੇਸਟੀ ਬਣਾਤਾ, ਚਾਹੇ ਰੋਟੀ ਮੇਰੀ ਪੁਰਾਣੀ ਹੀ ਸੁੱਕੀ ਹੀ।
ਤੇ ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਹੁਣ ਇਹ ਗੱਲ ਇੱਥੇ ਸਿਰਫ ਰੋਟੀ ਦੀ ਨਹੀਂ ਹੋ ਰਹੀ, ਇੱਥੇ ਹੋ ਰਹੀ ਹੈ ਕਿ ਜਿੰਨਾ ਮੈਂ ਐਡਿਕਟ ਹੋਊਂਗਾ ਕਿਸੇ ਚੀਜ਼ਾਂ ਦਾ, ਓਨਾ ਹੀ ਮੈਂ ਦੁਖੀ ਹੋਊਂਗਾ। ਜਿੰਨਾ ਮੈਂ ਐਡਿਕਟ ਹੁੰਦਾ ਜਾਊਂਗਾ ਸੁੱਖ ਸਹੂਲਤਾਂ ਦਾ, ਓਨਾ ਹੀ ਮੈਨੂੰ ਡਰ ਲੱਗੂਗਾ ਕਿ ਇਹ ਮੈਥੋਂ ਕਿਤੇ ਖੁੱਸ ਨਾ ਜਾਣ, ਤੇ ਓਨਾ ਹੀ ਉਹਨਾਂ ਲਈ ਇੰਤਜ਼ਾਮ ਕਰਨਾ, ਓਨਾ ਹੀ ਉਹਨਾਂ ਲਈ ਐਫਰਟ ਕਰਨੇ, ਭੱਜ ਨੱਠ ਕਰਕੇ ਉਹ ਚੀਜ਼ਾਂ ਨੂੰ ਮੇਨਟੇਨ ਰੱਖਣਾ। ਮਤਲਬ ਕਿੰਨੀ ਕੀਮਤੀ ਜ਼ਿੰਦਗੀ ਹੀ ਤੇ ਮੈਂ ਕਿੱਥੇ ਲਾਉਣ ਡਿਆ ਵਾਂ। ਇਹਨੂੰ ਅਪਡੇਟ ਕਰਨ ਦੀ ਬਜਾਏ, ਇਹ ਮਨ ਦਾ ਮਤਲਬ ਮੂਲ ਵੇਖਣ ਦੀ ਬਜਾਏ, ਜਾਂ ਆਪਣੀ ਜ਼ਿੰਦਗੀ ਦੇ ਸਫ਼ਰ ਦਾ ਜਿਹੜਾ ਫਲ ਆ ਉਹ ਵੇਖਣ ਦੀ ਬਜਾਏ, ਜਾਂ ਉੱਧਰ ਜਾਣ ਦੀ ਬਜਾਏ, ਮੈਂ ਆਪਣੇ ਆਪ ਨੂੰ ਅਧਿਆਤਮਿਕ ਤੌਰ 'ਤੇ ਉੱਤੇ ਚੁੱਕਣ ਦੀ ਬਜਾਏ ਮੈਂ ਸੁੱਖ ਸਹੂਲਤਾਂ ਨੂੰ ਮੇਨਟੇਨ ਕਰਨ ਡਿਆ ਵਾਂ। ਤੇ ਜਦੋਂ ਉਹ ਜਾਂਦੇ ਆ ਫਿਰ ਮੈਂ ਦੁਖੀ ਹੁੰਦਾ, ਸੁਖੀ ਹੁੰਦਾ, ਦੁਖੀ ਹੁੰਦਾ, ਸੁਖੀ ਹੁੰਦਾ। ਮਤਲਬ ਇਸੇ ਗੇੜ 'ਚ ਹੀ ਮੈਂ ਘੁੰਮੀ ਜਾਂਦਾ, ਜਿੱਦਾਂ ਇੱਕ ਕੁੱਤਾ ਆਪਣੀ ਪੂਛ ਪਿੱਛੇ ਘੁੰਮਦਾ ਵਾ ਤੇ ਉਹ ਘੁੰਮੀ ਜਾਵੇ, ਘੁੰਮੀ ਜਾਵੇ, ਕਿਵੇਂ ਦਾ ਲੱਗੇਗਾ। ਸੋ ਇੱਦਾਂ ਹੀ ਆਪ ਹੀ ਡਿਜ਼ਾਇਰ ਬਣਾ ਕੇ ਤੇ ਆਪ ਹੀ ਪੂਰੀ ਕਰੋ, ਆਪ ਹੀ ਸੁੱਖ ਸਹੂਲਤ ਬਣਾ ਕੇ ਆਪ ਹੀ ਉਹਦੇ ਐਡਿਕਟ ਹੋ ਕੇ ਤੇ ਪਿੱਛੇ ਭੱਜੀ ਜਾਓ, ਭੱਜੀ ਜਾਓ। ਸੋ ਇਹ ਬਾਬਾ ਜੀ ਕਹਿ ਰਹੇ ਵੀ ਜਿੰਨਾ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਹੁਣ ਜਦੋਂ ਬਾਬਾ ਜੀ ਕਹਿ ਰਹੇ ਆ ਕਿ ਰੋਟੀ ਮੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਕਿ ਮੇਰਾ ਮਨ ਇੰਨਾ ਸਖਤ ਹੋਣਾ ਚਾਹੀਦਾ, ਮੇਰਾ ਮਨ ਇੰਨਾ ਕੰਟਰੋਲ 'ਚ ਹੋਣਾ ਚਾਹੀਦਾ ਵੀ ਮੈਂ ਕਿਸੇ ਵੀ ਚੀਜ਼ ਨੂੰ ਸਪੈਸ਼ਲ ਬਣਾ ਦਾਂ। ਸੁੱਕੀ ਰੋਟੀ ਨੂੰ ਵੀ ਮੈਂ ਬਹੁਤ ਜ਼ਿਆਦਾ ਸਪੈਸ਼ਲ ਬਣਾ ਸਕਦਾ, ਇਨ ਸੈਂਸ ਕਿ ਮੈਂ ਛੋਟੇ ਛੋਟੇ ਚੀਜ਼ਾਂ ਨੂੰ ਵੀ ਬਹੁਤ ਸੋਹਣੀਆਂ ਵੇਖ ਕੇ ਮੰਨ ਸਕਦਾ ਵਾਂ ਤੇ ਵੱਡੀ ਤੋਂ ਵੱਡੀ ਚੀਜ਼ ਨੂੰ ਵੀ ਫਾਲਤੂ ਬਣਾ ਸਕਦਾ ਵਾਂ। ਮਤਲਬ ਇਹ ਚੀਜ਼ ਮੇਰੇ ਹੱਥ ਹੋਣੀ ਚਾਹੀਦੀ ਹੈ, ਇੰਨਾ ਮੇਰੇ ਮਨ 'ਤੇ ਮੇਰਾ ਕੰਟਰੋਲ ਹੋਣਾ ਚਾਹੀਦਾ ਵਾ ਕਿ ਕਿਸੇ ਵੀ ਚੀਜ਼ ਨੂੰ ਮੈਂ ਸਪੈਸ਼ਲ ਬਣਾ ਦਾਂ ਤੇ ਕਦੋਂ ਵੀ ਉਹਨੂੰ ਮੈਂ ਫਾਲਤੂ ਬਣਾ ਦਾਂ, ਕਿ ਮੇਰਾ ਐਡਿਕਟ ਕਿਸੇ ਚੀਜ਼ ਦਾ ਨਾ ਹੋਵਾਂ। ਚੀਜ਼ਾਂ ਵਰਤਾਂ ਵੀ ਤੇ ਭਾਵੇਂ ਨਿੱਕੀ ਜਿਹੀ ਚੀਜ਼ ਵੀ ਹੋਵੇ ਮੇਰੇ ਕੋਲ ਤੇ ਮੈਂ ਉਹਨੂੰ ਵੀ ਸੋਹਣਾ ਕਰਕੇ ਵੇਖ ਸਕਾਂ। ਜਿਹੜੀ ਮੇਰੇ ਕੋਲ ਨਹੀਂ ਹੈਗੀ ਤੇ ਮੈਨੂੰ ਉਹਦੀ ਪਰਵਾਹ ਵੀ ਨਹੀਂ ਹੋਏਗੀ। ਸੋ ਬਾਬਾ ਜੀ ਇਹਦੇ ਮੀਨਿੰਗ ਐਡੇ ਡੂੰਘੇ ਦੱਸ ਰਹੇ ਆ ਕਿ ਬਸ ਰੋਟੀ ਤੱਕ ਨਹੀਂ ਗਏ, ਇਹ ਹਰ ਚੀਜ਼ 'ਤੇ ਅਪਲਾਈ ਹੁੰਦਾ ਆ ਕਿ ਜੇ ਆਪਾਂ ਇਸ ਸ਼ਲੋਕ ਨੂੰ ਸਮਝਦੇ ਹਾਂ ਤੇ ਬੰਦੇ ਦੀ, ਇਨਸਾਨ ਦੇ 70% ਜ਼ਿੰਦਗੀ ਜਿਹੜੀ ਆ ਸੌਖੀ ਹੋ ਜਾਣੀ ਹੈ, ਇੱਕਦਮ ਸੌਖੀ ਹੋ ਜਾਣੀ, ਕਿਉਂਕਿ ਉਹਦਾ ਮਨ 'ਤੇ ਇੰਨਾ ਕੰਟਰੋਲ ਹੈ ਕਿ ਉਹ ਕਿਸੇ ਵੀ ਚੀਜ਼ ਨੂੰ ਸਪੈਸ਼ਲ ਬਣਾ ਸਕਦਾ ਵਾ, ਕਿਸੇ ਰਿਸ਼ਤੇ ਨੂੰ, ਕਿਸੇ ਸਹੂਲਤ ਨੂੰ, ਕਿਸੇ ਚੀਜ਼ ਨੂੰ, ਤੇ ਕਿਸੇ ਵੀ ਚੀਜ਼ ਨੂੰ ਫਾਲਤੂ ਬਣਾ ਸਕੇ ਕਦੋਂ ਮਰਜ਼ੀ। ਇਹ ਚੀਜ਼ ਉਹਦੇ ਹੱਥ 'ਚ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਚੀਜ਼ ਦੇ ਉਹ ਹੱਥ 'ਚ ਹੋਣਾ ਚਾਹੀਦਾ। ਵੀ ਕਿਸੇ ਚੀਜ਼ ਦੀ ਔਕਾਤ ਨਾ ਹੋਵੇ ਉਹਨੂੰ ਦੁਖੀ ਕਰ ਸਕੇ, ਤੇ ਉਹ ਆਪਣੇ ਹੱਥ ਹੋਵੇ ਕਿ ਮੈਂ ਕਦੋਂ ਕਿਹੜੀ ਚੀਜ਼ ਨੂੰ ਵਰਤਾਂ ਤੇ ਕੀ ਸਮਝ ਕੇ ਵਰਤਾਂ ਜਾਂ ਕਦੋਂ ਕੀ ਨਾ ਸਮਝਾਂ। ਇਹ ਬਾਬਾ ਜੀ ਸਮਝਾ ਰਹੇ ਸ਼ਲੋਕ 'ਚ ਕਿ ਫਰੀਦਾ ਰੋਟੀ ਮੇਰੀ ਕਾਠੀ, ਲਾਵਣ ਮੇਰੀ ਭੁੱਖ, ਜਿੰਨਾ ਖਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ। ਵੀ ਜਿਹੜੇ ਐਡਿਕਟ ਹੁੰਦੇ ਜਾਣਗੇ ਸੁੱਖ ਸਹੂਲਤਾਂ ਦੇ ਜਾਂ ਤੇ ਉਹ ਉੱਦਾਂ ਉੱਦਾਂ ਫਿਰ ਉਹਨਾਂ ਚੀਜ਼ਾਂ ਕਰਕੇ ਦੁਖੀ ਵੀ ਹੋਣਗੇ।
ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ।
ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਏ ਜੀਉ।
ਇਹ ਪਿਛਲੇ ਸ਼ਲੋਕ ਦੇ ਨਾਲ ਹੀ ਮੈਚ ਕਰਦਾ ਵਾ ਵੀ ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀ, ਜੋ ਤੇਰੇ ਕੋਲ ਹੈਗਾ ਆ ਉਹਨੂੰ ਤੂੰ ਸੋਹਣਾ ਕਰਕੇ ਮਾਣ ਕੇ ਤੂੰ ਵੇਖ ਸਕਦਾ ਆ, ਉਹਨੂੰ ਬਹੁਤ ਸੋਹਣਾ ਬਣਾ ਕੇ ਵੀ ਤੂੰ ਕਰ ਸਕਦਾ ਵਾ ਕਿ ਜੋ ਵੀ ਰੁੱਖੀ ਸੁੱਖੀ ਰੋਟੀ ਦਾ ਮਤਲਬ ਸਿਰਫ ਰੋਟੀ ਨਹੀਂ ਕਿ ਵੀ ਜੋ ਤੇਰੇ ਕੋਲ ਹੈਗਾ ਆ ਉਹਨੂੰ, ਜੋ ਤੇਰੇ ਕੋਲ ਹੈਗਾ ਉਹਨੂੰ ਸਮਝ, ਉਹਨੂੰ ਸਪੈਸ਼ਲ ਬਣਾ ਲਾ, ਕੋਈ ਗੱਲ ਨਹੀਂ। ਪਰ ਜੋ ਨਹੀਂ ਹੈਗਾ ਉਹਨੂੰ ਸਪੈਸ਼ਲ ਨਾ ਬਣਾ, ਜੋ ਤੇਰੇ ਕੋਲ ਹੈ ਨਹੀਂਗਾ, ਫਿਰ ਤੂੰ ਦੁਖੀ ਹੋਏਗਾ ਹੋਏਗਾ, ਤੈਨੂੰ ਕੋਈ ਨਹੀਂ ਰੋਕ ਸਕਦਾ। ਫਿਰ ਤੂੰ ਉਹਦੇ ਐਫਰਟ ਵੀ ਕਰੇਗਾ, ਭੱਜ ਨੱਠ ਵੀ ਕਰੇਗਾ। ਜਿਵੇਂ ਕਿ ਮੰਨ ਲਓ ਮੈਂ ਕੋਈ ਚੀਜ਼ ਆ ਮੇਰੇ ਕੋਲ, ਕੁਛ ਵੀ ਐਗਜ਼ਾਮਪਲ ਤੌਰ ਮਟੀਰੀਅਲਿਜ਼ਮ ਦੀ ਕੋਈ ਵੀ ਚੀਜ਼ ਆ, ਤੇ ਜੇ ਮੇਰੇ ਕੋਲ ਹੈਗੀ ਆ ਤੇ ਉਹਨੂੰ ਮੈਂ ਸੋਹਣਾ ਕਰਕੇ ਮਾਣ ਸਕਦਾ ਵਾਂ ਜਾਂ ਉਹਨੂੰ ਮੈਂ ਸੋਹਣਾ ਕਰਕੇ ਵੇਖ ਸਕਦਾ ਵਾਂ। ਪਰ ਜਿੱਦਣ ਮੈਨੂੰ ਲੱਗੇ ਕਿ ਮੇਰੇ ਰਾਹ 'ਚ ਆ ਰਹੀ ਆ, ਮੈਨੂੰ ਅਧਿਆਤਮਿਕ ਤੌਰ 'ਤੇ ਮੇਰੇ ਵਿੱਚ ਆ ਰਹੀ ਆ, ਤਾਂ ਮੈਂ ਕਿਤੋਂ ਵੀ ਉਹਨੂੰ ਫਾਲਤੂ ਬਣਾ ਸਕਦਾ ਕਿ ਮੇਰਾ ਮਨ ਉਹਨੂੰ ਕਦੇ ਵੇਖੇਗਾ ਵੀ ਨਹੀਂ। ਇਹ ਕੰਟਰੋਲ ਆਪਣੇ 'ਚ ਹੋਣਾ ਚਾਹੀਦਾ ਹੈ ਕਿ ਮੈਂ ਕਿਸੇ ਵੀ ਚੀਜ਼ ਨੂੰ ਸੋਹਣਾ ਬਣਾ ਲਾਂ, ਵੀ ਮੇਰੇ ਕੋਲ ਰੁੱਖੀ ਸੁੱਖੀ ਰੋਟੀ ਆ ਤੇ ਉਹਨੂੰ ਵੀ ਸੋਹਣਾ ਕਰਕੇ ਖਾ ਲਾਂ, ਤੇ ਕਿਸੇ ਦੀ ਜੇ ਮੇਰੀ ਪਰਾਈ ਚੀਜ਼ ਨੂੰ ਤੇ ਮੈਂ ਫਾਲਤੂ ਹੀ ਸਮਝ ਸਕਦਾ। ਇਹ ਮੇਰੇ ਹੱਥ 'ਚ ਹੋਣਾ ਚਾਹੀਦਾ, ਨਾ ਕਿ ਮੈਂ ਲੋਕਾਂ ਦੀ ਨਿਗਾਹ ਦੇ ਨਾਲ ਚੱਲਾਂ। ਨਹੀਂ, ਮੈਂ ਆਪਣੇ ਮਨ ਨੂੰ ਕੰਟਰੋਲ ਕਰਕੇ ਗੁਰੂ ਸਾਹਿਬਾਨਾਂ ਦੀ ਸਿੱਖਿਆ, ਜਿਹੜੇ ਵੀ ਆਪਣੇ ਸੰਤ ਮਹਾਂਪੁਰਸ਼ ਜਾਂ ਗੁਰੂ ਸਾਹਿਬਾਨ ਜਾਂ ਜੋ ਵੀ ਗਾਈਡ ਆ, ਪੀਰ ਮੁਰਸ਼ਿਦ ਨੇ, ਉਹਨਾਂ ਦੀ ਸਿੱਖਿਆ 'ਤੇ ਚੱਲਾਂ ਤੇ ਮੈਂ ਹਰ ਇੱਕ ਚੀਜ਼ ਨੂੰ ਬਹੁਤ ਵਧੀਆ ਕਰਕੇ ਵੀ ਮਾਣ ਸਕਦਾ ਹਾਂ। ਤੇ ਜਿਵੇਂ ਕਬੀਰ ਜੀ ਕਹਿੰਦੇ ਵੀ ਅਸਲੀ ਜ਼ਿੰਦਗੀ ਵੀ ਉਹੀ ਜੀ ਗਏ ਆ ਜਿਹੜੇ ਭਗਤ ਹੀ ਗਏ ਜਾਂ ਸੰਤ ਹੀ ਗਏ। ਜਿਨ੍ਹਾਂ ਸੰਤੋ ਮਾਖਨ ਖਾਇਆ ਛਾਛ ਪੀਏ ਸੰਸਾਰ ਕੀ। ਜ਼ਿੰਦਗੀ ਦਾ ਅਸਲੀ ਮਜ਼ਾ ਵੀ ਜੇ ਲੈਣਾ ਨਾ, ਸੁੱਖ ਸਹੂਲਤਾਂ ਦਾ ਵੀ ਮਜ਼ਾ ਲੈਣਾ ਤੇ ਅਸਲੀ ਸੰਤ ਹੀ ਲੈ ਗਏ ਆ। ਬਾਕੀ ਦੁਨੀਆ ਤੇ ਬਸ ਉਹ ਲੱਸੀ ਪੀ ਰਹੇ ਆ, ਮੱਖਣ ਤੇ ਅਸਲੀ ਸੰਤ ਖਾ ਗਏ ਜਿਹੜੇ ਜ਼ਿੰਦਗੀ ਦਾ ਹੈਗੇ। ਸੋ ਕਿ ਉਹ ਰਿਸ਼ਤੇ ਵੀ ਭਗਤ ਹੀ ਨਿਭਾ ਸਕਦਾ ਵਾ, ਕਿਉਂਕਿ ਉਹਨੂੰ ਵੇਖਣਾ ਆਉਂਦਾ ਸੋਹਣੇ ਤਰੀਕੇ। ਉਹ ਚੰਗਾ ਰਿਲੇਸ਼ਨ ਕੋਈ ਵੀ ਆ ਉਹ ਭਗਤ ਹੀ ਕਰ ਸਕਦਾ, ਅਦਰਵਾਈਜ਼ ਉਹਨੂੰ ਕਿਸੇ ਹੋਰ ਨੇ ਥੋੜ੍ਹਾ ਚਿਰ ਹੋਊਗਾ, ਉਸ ਤੋਂ ਬਾਅਦ ਕੋਈ ਨਾ ਕੋਈ ਉਲਾਂਭੇ ਸ਼ਿਕਾਇਤਾਂ ਨਿਕਲ ਆਉਣੀ। ਪਰ ਭਗਤ ਜਿਹੜਾ ਵਾ ਕਿ ਉਹਨੂੰ ਪਤਾ ਹੈ ਕਿ ਕਦੋਂ ਮੈਂ ਕਿਹੜੀ ਚੀਜ਼ ਸਪੈਸ਼ਲ ਬਣਾਉਣੀ ਤੇ ਕਦੋਂ ਕਿਹੜੀ ਚੀਜ਼ ਸਪੈਸ਼ਲ ਨਹੀਂ ਬਣਾਉਣੀ, ਤਾਂ ਹੀ ਉਹਦੀ ਜ਼ਿੰਦਗੀ 'ਚ ਕੋਈ ਰੋਣੇ ਧੋਣੇ ਉਲਾਂਭੇ ਸ਼ਿਕਾਇਤਾਂ ਨਹੀਂ ਹੁੰਦੇ।
ਅਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਏ। ਜਾਏ ਪੁੱਛੋ ਡੋਹਾਗਣੀ, ਤੁਮ ਕਿਉ ਰਹਿਣ ਵਿਹਾਏ।
ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਿਹਾਏ। ਕਿ ਬਾਬਾ ਫਰੀਦ ਜੀ ਕਹਿੰਦੇ ਕਿ ਅੱਜ ਨਾ ਸੁੱਤੀ ਕੰਤ ਸਿਉ, ਕਿ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਜਿੰਨੇ ਵੀ ਮਹਾਂਪੁਰਸ਼ ਨੇ, ਇਹ ਆਪਾਂ ਨੂੰ ਜੋ ਵੀ ਗੱਲ ਸਮਝਾਉਣੀ ਚਾਹ ਰਹੇ ਆ ਉਹ ਡਾਇਰੈਕਟ ਨਹੀਂ ਕਹੀ ਜਾ ਸਕਦੀ। ਸੋ ਉਹ ਇੱਕ ਸੀਨ ਕ੍ਰੀਏਟ ਕਰਕੇ ਜਾਂ ਕਿਸੇ ਰਿਲੇਸ਼ਨ ਦੀ ਐਗਜ਼ਾਮਪਲਸ ਦੇ ਕੇ ਸਮਝਾਉਣ ਦੀ ਟਰਾਈ ਕਰਦੇ, ਕਿਉਂਕਿ ਅਸੀਂ ਸਿਰਫ ਇਹੋ ਚੀਜ਼ਾਂ ਦੇਖੀਆਂ ਵਾ, ਇਹ ਤੋਂ ਉੱਪਰ ਅਸੀਂ ਕਦੀ ਨਹੀਂ ਉੱਠੇ। ਤੇ ਸੋ ਸਾਨੂੰ ਤਾਂ ਇਹੋ ਜਿਹੀਆਂ ਚੀਜ਼ਾਂ ਦੀ ਐਗਜ਼ਾਮਪਲ ਦੇ ਕੇ ਸਮਝਾਉਂਦੇ ਆ ਕਿ ਜਿਵੇਂ ਹਸਬੈਂਡ ਵਾਈਫ ਦੀ ਐਗਜ਼ਾਮਪਲ ਦੇਣੀ ਕਿ ਕੰਤ ਹੁੰਦਾ ਹੈ ਕਿ ਆਪਣਾ ਘਰ ਵਾਲਾ, ਉਹ ਕਹਿੰਦੇ ਕਿ ਅੱਜ ਨਾ ਸੁੱਤੀ ਕੰਤ ਸਿਉ, ਵੀ ਮੈਂ ਇੱਕ ਦਿਨ ਆਪਣੇ ਘਰ ਵਾਲੇ ਨਾਲ ਨਹੀਂ ਸੁੱਤੀ ਤੇ ਮੈਨੂੰ ਦਿੱਕਤਾਂ ਹੋਣ ਲੱਗ ਗਈਆਂ, ਮੇਰੇ ਅੰਗ ਮੁੜਨ ਲੱਗ ਗਏ, ਮੈਨੂੰ ਕੋਈ ਬਿਮਾਰੀ ਲੱਗ ਗਈ ਇਹੋ ਜਿਹੀ ਕਿ ਜਿਹੜੇ ਮੇਰੇ ਸਰੀਰ ਜਿਹੜਾ ਹੈ ਮੁੜਨ ਲੱਗ ਗਿਆ, ਮੇਰੇ ਹੱਥ ਪੈਰ ਮੁੜਨ ਲੱਗ ਗਏ। ਤੇ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਕਿ ਮੇਰੇ ਅੰਗ ਮੁੜ ਮੁੜ ਜਾ ਰਹੇ ਆ। ਜਾਏ ਪੁੱਛੋ ਡੁਹਾਗਣੀ ਤੁਮ ਕਿਉ ਰੈਣ ਵਹਾਏ, ਕਿ ਮੈਂ ਉਹਨੂੰ ਪੁੱਛਾਂ ਜਿਹਦਾ ਘਰ ਵਾਲਾ ਕਦੀ ਉਹਨੂੰ ਮਿਲਿਆ ਹੀ ਨਹੀਂ, ਉਹਨੂੰ ਛੱਡ ਗਿਆ, ਵੀ ਉਹ ਕਿੱਦਾਂ ਰਾਤ ਕੱਟਦੇ, ਉਹ ਕਿੱਦਾਂ ਗੁਜ਼ਾਰਾ ਕਰਦੇ। ਹੁਣ ਇਹ ਤੇ ਹੈਗੀ ਇੱਕ ਸੀਨ ਜਾਂ ਇੱਕ ਐਗਜ਼ਾਮਪਲ ਕ੍ਰੀਏਟ ਕੀਤੀ, ਪਰ ਇਹਦਾ ਮੀਨਿੰਗ ਇਹ ਹੈ ਕਿ ਮੈਂ ਥੋੜ੍ਹਾ ਟਾਈਮ ਵੀ ਉਹਦੇ ਤੋਂ ਵਿਛੜ ਜਾਂ, ਪਰਮਾਤਮਾ ਦੇ ਸਿਮਰਨ ਤੋਂ ਜਾਂ ਪਰਮਾਤਮਾ ਤੋਂ ਥੋੜ੍ਹਾ ਟਾਈਮ ਵੀ ਵਿਛੜ ਜਾਂ, ਜਾਂ ਮੈਂ ਗਾਫਲ ਹੋ ਜਾਂ ਥੋੜ੍ਹੀ ਦੇਰ ਵੀ ਉਹਦੇ ਤੋਂ, ਤੇ ਮੇਰੀ ਹਾਲਤ ਇੰਨੀ ਖਰਾਬ ਹੋ ਜਾਂਦੀ ਆ ਕਿ ਮੈਂ ਬਿਰਹੇ 'ਚ ਸੜਨ ਲੱਗ ਜਾਂਦਾ ਵਾਂ ਕਿ ਇੰਨਾ ਹੀ ਉਹ ਪਿਆਰਾ ਵਾ ਖਸਮ ਉਹਨੂੰ, ਕਿ ਮੈਂ ਬਿਰਹੇ 'ਚ ਸੜਦਾ ਵਾਂ ਉਹਦੇ ਵਿਛੋੜੇ 'ਚ, ਕਿ ਜੇ ਮੈਂ ਇੱਕ ਸੈਕਿੰਡ ਵੀ ਉਹ ਤੋਂ ਦੂਰ ਹੋਵਾਂ ਤੇ। ਜਿਵੇਂ ਗੁਰੂ ਸਾਹਿਬਾਨ ਨੂੰ ਕਹਿੰਦੇ ਵੀ ਇੱਕ ਘੜੀ ਨਾ ਮਿਲਤੇ ਕਲਯੁਗ ਹੋਤਾ, ਜਾਂ ਤਾਂ ਹੋਰ ਵੀ ਇੱਕ ਐਗਜ਼ਾਮਪਲ ਹੈਗੀ ਕਿ ਜਿਉ ਬਿਨ ਅਮਲੇ ਅਮਲੀ ਮਰ ਜਾਏ, ਜਿੱਦਾਂ ਇੱਕ ਅਮਲੀ ਮਰ ਮਰ ਜਾਣ ਡਿਆ ਹੁੰਦਾ ਅਮਲ ਤੋਂ ਬਿਨਾਂ, ਸੋ ਪਰਮਾਤਮਾ ਦੇ ਨਾਮ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਇੱਕ ਘੜੀ ਵੀ ਕੱਢਣੀ ਔਖੀ ਹੋ ਜਾਂਦੀ ਹੈ ਉਹਨਾਂ ਲਈ। ਤੇ ਬਾਬਾ ਫਰੀਦ ਜੀ ਕਹਿੰਦੇ ਜਿਹੜੇ ਕਦੀ ਮਿਲੇ ਹੀ ਨਹੀਂ ਗੇ, ਜਿਹੜੇ ਕਦੀ ਉਹਨਾਂ ਨੇ ਕਦੀ ਉਹਨੂੰ ਵੇਖਿਆ ਹੀ ਨਹੀਂ ਗਾ, ਮਹਿਸੂਸ ਹੀ ਨਹੀਂ ਕੀਤਾ, ਉਹ ਕਿੱਦਾਂ ਜੀ ਰਹੇ। ਉਹ ਵੀ ਮੈਂ ਇੱਕ ਘੜੀ ਨਹੀਂ ਮਿਲਦਾ ਤੇ ਮੈਨੂੰ ਨਰਕ ਵਰਗਾ ਲੱਗਾ, ਤੇ ਜੇ ਉਹ ਕਦੀ ਜ਼ਿੰਦਗੀ 'ਚ ਨਹੀਂ ਮਿਲੇ ਤੇ ਉਹ ਕਿੱਦਾਂ ਜੀ ਰਿਹਾ। ਹੁਣ ਸਾਨੂੰ ਲੱਗਦਾ ਕਿ ਕੀ ਫਰਕ ਪੈਂਦਾ, ਨਹੀਂ ਤੇ ਨਾ ਅਸੀਂ ਜੀ ਰਹੇ ਚੰਗਾ ਭਲਾ, ਨਹੀਂ, ਕਿਉਂਕਿ ਅਸੀਂ ਕਦੀ ਸੁੱਖ ਵੇਖਿਆ ਹੀ ਨਹੀਂ ਅਸਲੀ ਵਾਲਾ, ਤੇ ਆਪਾਂ ਦੁੱਖ ਦੇ ਵਿੱਚ ਹੀ ਸਮਝੌਤੇ ਕਰਕੇ ਤੇ ਤਾਂ ਫੀਲ ਨਹੀਂ ਹੁੰਦਾ, ਕਿਉਂਕਿ ਸਾਰੇ ਹੀ ਇੱਦਾਂ ਦੇ, ਸਾਰੇ ਉਸੇ ਦੁੱਖ 'ਚ ਆ ਤੇ ਸਾਨੂੰ ਲੱਗਦਾ ਕਿ ਹਾਂ ਅਸੀਂ ਠੀਕ ਆ ਆਪਾਂ, ਕਿਉਂਕਿ ਦੂਸਰਿਆਂ ਨੂੰ ਵੇਖ ਕੇ ਤੁਰਦੇ। ਤੇ ਜਿੱਦਾਂ ਆਪਾਂ ਕਹਿ ਲਓ ਕਿ ਮਾਇਆ 'ਚ ਇੰਨੇ ਗਲਤਾਨ ਹੋਏ ਹੁੰਦੇ ਆ ਕਿ ਇਹ ਐਗਜ਼ਾਮਪਲ ਗੁਰੂ ਸਾਹਿਬਾਨ ਨੇ ਇੱਕ ਦਿੰਦੇ ਕਿ ਪਤੰਗੇ ਦੀ, ਕਿ ਪਤੰਗੇ ਨੂੰ ਸੇਕ ਵੀ ਲੱਗ ਰਿਹਾ ਅੱਗ ਦਾ, ਉਹਨੇ ਖੰਭ ਵੀ ਸੜਾ ਲਏ ਆ, ਕਿ ਜਿਹੜੇ ਖੰਭਾਂ ਨਾਲ ਉਹਨੇ ਉੱਡਣਾ ਸੀਗਾ ਉਹ ਖੰਭ ਸੜਾ ਲਏ ਹੋਏ ਆ, ਰੇਂਗਦਾ ਰੇਂਗਦਾ ਪਰ ਫਿਰ ਵੀ ਜਾ ਕਿੱਧਰ ਨੂੰ ਰਿਹਾ, ਫਿਰ ਵੀ ਅੱਗ ਵੱਲ ਨੂੰ ਜਾ ਰਿਹਾ। ਤੇ ਹੁਣ ਉਹਨੂੰ ਗਲਤ ਨਹੀਂ ਲੱਗ ਰਿਹਾ ਤੇ ਉਹ ਖੁਦ ਨੂੰ ਸਹੀ ਵੀ ਕਹਿ ਰਿਹਾ ਵਾ। ਕਿਉਂ ਕਹਿ ਰਿਹਾ? ਕਿਉਂਕਿ ਦੂਸਰੇ ਪਤੰਗੇ ਵੀ ਸੇਮ ਹੀ ਇਦਾਂ ਹੀ ਕਰ ਰਿਹਾ, ਤੇ ਉਹਨੂੰ ਇਹ 'ਚ ਫੀਲ ਨਹੀਂ ਹੋ ਰਿਹਾ ਕਿ ਸੰਗੀ ਵੀ ਮੈਂ ਗਲਤ ਹਾਂ। ਸੇਮ ਪਰ ਸੇਮ ਇਦਾਂ ਹੀ ਕਿ ਜਿਹੜਾ ਮਨ ਨਾਲ ਮੈਂ ਇੰਨਾ ਯੂਨੀਵਰਸ ਨੂੰ ਫੀਲ ਕਰਨਾ ਸੀ, ਉਹਨੂੰ ਪਰਮਾਤਮਾ ਨੂੰ ਫੀਲ ਕਰਨਾ ਸੀ, ਜਾਂ ਐਡੀਆਂ ਅਧਿਆਤਮਿਕ ਲੈਵਲ 'ਤੇ ਪਹੁੰਚਣਾ ਸੀ, ਜਾਂ ਮੈਂ ਇਹਨੂੰ ਅਪਡੇਟ ਕਰਨਾ ਸੀ, ਮੈਂ ਇਸ ਸੁਰਤ ਨੂੰ ਉੱਤੇ ਚੁੱਕਣਾ ਸੀ, ਉਹ ਤੇ ਸਾਰੀ ਮਾਇਆ 'ਚ ਸਾੜ ਲਈ। ਉਹ ਮਨ ਦਾ ਤੇ ਮੈਂ ਕਰ ਲਿਆ ਵਾ ਕਬਾੜਾ, ਜਿਹੜੇ ਉਹ ਖੰਭ ਤੇ ਮੈਂ ਆਪਣੇ ਸਾੜ ਲਏ, ਤੇ ਫਿਰ ਵੀ ਉੱਧਰ ਨੂੰ ਜਾ ਰਿਹਾ ਵਾਂ ਰੇਂਗਦਾ ਰੇਂਗਦਾ, ਤੇ ਖੁਦ ਨੂੰ ਕਹਿ ਵੀ ਰਿਹਾ ਵੀ ਸਹੀ ਆ। ਸੋ ਦੇਖੋ ਕਈ ਉਹ ਇਹ ਕਰੀ ਵੀ ਜਾ ਰਹੇ ਆ, ਧਾਰਮਿਕ ਪਹਿਰਾਵੇ ਵੀ ਪਾਏ ਆ ਤੇ ਖੁਦ ਨੂੰ ਸਹੀ ਵੀ ਕਹੀ ਜਾ ਰਹੇ, ਪਰ ਕਦੀ ਮਿਲੇ ਹੀ ਨਹੀਂ, ਪਰਮਾਤਮਾ ਨੂੰ ਨਹੀਂ ਮਿਲੇ, ਉਹ ਫੀਲ ਨਹੀਂ ਕੀਤਾ, ਉਹ ਕਰ ਨਹੀਂ ਪਾਏ, ਪਰ ਫਿਰ ਵੀ ਖੁਦ ਨੂੰ ਸਹੀ ਕਹੀ ਜਾ ਰਿਹਾ ਕਿ ਹਾਂ ਇੱਦਾਂ ਹੁੰਦਾ ਆ, ਇੱਦਾਂ ਕਰਨਾ ਚਾਹੀਦਾ ਆ, ਠੀਕ ਆ, ਸਹੀ।
ਤੁਸੀਂ ਕਿਉਂ ਇਦਾਂ ਕਹਿਣਾ ਕਿ ਆਹ ਸਹੀ ਆ, ਗਲਤ ਆ? ਜਾਂ ਕਿਉਂਕਿ ਜਦੋਂ ਜਿਹੜਾ ਬੰਦਾ ਮਿਲਦਾ ਵਾ ਉਹ ਕਵੇ ਤੇ ਮੈਂ ਵਾਜਬ ਵੀ ਮੰਨਦਾ ਵਾ ਵੀ ਉਮਰਾਂ ਲੰਘ ਗਈਆਂ ਵਾ, ਦਾੜ੍ਹੀ ਚਿੱਟੀ ਹੋ ਗਈ ਆ, ਹਨਾ, ਵਾਲ ਸਫੇਦ ਹੋ ਗਏ ਆ, ਪਰਮਾਤਮਾ ਨੂੰ ਫੇਰ ਨਹੀਂ ਮਿਲੇ, ਹਨਾ, ਉਹ ਮਹਿਸੂਸ ਫੇਰ ਨਹੀਂ ਕਰ ਪਏ ਜਿਹੜੀ ਗੱਲ ਗੁਰੂ ਸਾਹਿਬਾਨ, ਭਗਤ ਸਾਹਿਬਾਨ ਕਰਦੇ, ਪਰ ਫਿਰ ਵੀ ਹਜੇ ਵੀ ਖੁਦ ਨੂੰ ਸਹੀ ਕਹਿ ਰਹੇ। ਤੇ ਐਂ ਕਿ ਉਹ ਰੇਂਗਦਾ ਰੇਂਗਦਾ ਅੱਗ ਵੱਲ ਜਾ ਰਿਹਾ ਤੇ ਫੇਰ ਉਹ ਕਹਿ ਰਿਹਾ ਕਿ ਮੈਂ ਸਹੀ ਹਾਂ, ਮੈਂ ਸਹੀ ਕਰ ਰਿਹਾ ਹਾਂ। ਬਹੁਤ ਵੱਡੀਆਂ ਐਗਜ਼ਾਮਪਲਸ ਗੁਰੂ ਸਾਹਿਬਾਨ ਦਿੰਦੇ ਆ ਕਿ ਖੁਦ ਨੂੰ ਸਹੀ ਕਹੀ ਜਾ ਰਿਹਾ, ਹਾਲਾਂਕਿ ਕਦੀ ਮਿਲੇ ਹੀ ਨਹੀਂ ਗੇ। ਵੀ ਇਹ ਕਦੀ ਆਪਣੇ ਘਰ ਵਾਲੇ ਨਾਲ ਜਿਹੜੀ ਸੁੱਤੀ ਨਹੀਂ ਆ ਤੇ ਉਹ ਖੁਦ ਨੂੰ ਕਹਿ ਵੀ ਰਹੀ ਆ ਕਿ ਮੈਂ ਠੀਕ ਆ। ਤੇ ਬਾਬਾ ਫਰੀਦ ਜੀ ਕਹਿੰਦੇ ਮੈਨੂੰ ਨਹੀਂ ਸਮਝ ਆਉਂਦੀ ਵੀ ਤੁਸੀਂ ਕਿੱਦਾਂ ਦਿਨ ਕੱਟਦੇ ਜੇ, ਜੋ ਮੈਂ ਮਹਿਸੂਸ ਕਰਦਾ ਮੈਂ ਤੇ ਉੱਤੋਂ ਇੱਕ ਸੈਕਿੰਡ ਨਹੀਂ ਰਹਿ ਸਕਦਾ, ਤੇ ਉਹਨਾਂ ਦਾ ਕੀ ਜਿਨ੍ਹਾਂ ਨੇ ਕਦੀ ਕੀਤਾ ਹੀ ਨਹੀਂ।
ਸਹੁਰੇ ਢੋਈ ਨਾ ਲਹੈ, ਪਈਐ ਨਾਹੀ ਥਾਉ, ਪਿਰ ਵਾਤੜੀ ਨਾ ਪੁੱਛਈ, ਧੰਨ ਸੁਹਾਗਣ ਨਾਉ।
ਇਹਦੇ ਨਾਲ ਹੀ ਰਿਲੇਟ ਕਰਦਾ ਵਾ, ਜਿੱਦਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਸੀਗੀ ਉਹ ਪਤੰਗੇ ਦੀ ਕਿ ਉਹ ਸੜ ਵੀ ਗਿਆ ਵਾ ਪਰ ਫਿਰ ਵੀ ਉੱਧਰ ਤੁਰਿਆ ਜਾ ਰਿਹਾ ਵਾ ਅੱਗ ਵੱਲ। ਤੇ ਇਹ 'ਚ ਬਾਬਾ ਜੀ ਇੱਕ ਔਰਤ ਦਾ ਸੀਨ ਕ੍ਰੀਏਟ ਕਰਕੇ ਦੱਸ ਰਹੇ ਆ ਕਿ ਵੀ ਸਹੁਰੇ ਉਹਨੂੰ ਥਾਂ ਨਹੀਂ ਮਿਲੀ, ਠੀਕ ਆ, ਤੇ ਉਹਨੂੰ ਉਹਦੇ ਖਸਮ ਨੇ ਉਹਨੂੰ ਪੁੱਛਿਆ ਨਹੀਂ ਗਾ, ਠੀਕ ਆ, ਤੇ ਘਰ ਵਾਲਾ ਉਹਦਾ ਉਹਨੂੰ ਛੱਡ ਵੀ ਗਿਆ, ਪਰ ਉਹ ਆਪਣਾ ਨਾਂ ਸੁਹਾਗਣ ਰੱਖ ਕੇ ਬੈਠੀ ਆ ਕਿ ਮੈਂ ਪਰਮਾਤਮਾ ਨੂੰ ਮਹਿਸੂਸ ਨਹੀਂ ਕੀਤਾ, ਮੈਂ ਕਦੀ ਉਹਨੂੰ ਵੇਖਿਆ ਨਹੀਂ, ਹਨਾ, ਜੋ ਗੁਰੂ ਸਾਹਿਬਾਨ ਜਿਹੜੇ ਸੁਰਤ ਨੂੰ ਜਿੱਥੇ ਪਹੁੰਚਾਉਣ ਦੀ ਗੱਲ ਕਰਦੇ ਉੱਥੇ ਮੇਰੀ ਸੁਰਤ ਨਹੀਂ ਪਹੁੰਚੀ, ਪਰ ਅੱਜ ਤੱਕ ਮੈਂ ਖੁਦ ਨੂੰ ਧਾਰਮਿਕ ਵੀ ਕਹਿ ਰਿਹਾ ਵਾਂ ਤੇ ਮੈਂ ਜੱਜਮੈਂਟ ਵੀ ਕਰ ਰਿਹਾ ਵਾਂ ਕਿ ਆਹ ਗਲਤ ਆ, ਸਹੀ ਆ, ਇੱਦਾਂ ਨਹੀਂ ਆ, ਉੱਦਾਂ ਆ, ਤੇ ਖੁਦ ਨੂੰ ਸਿਆਣਾ ਵੀ ਸਮਝ ਰਿਹਾ ਵਾਂ। ਤੇ ਇਹ ਤੇ ਐਂ ਹੋ ਗਿਆ ਕਿ ਘਰ ਵਾਲੇ ਨੇ ਉਹਨੂੰ ਕਦੀ ਪੁੱਛਿਆ ਨਹੀਂ ਗਾ, ਉਹਨੂੰ ਛੱਡ ਵੀ ਗਿਆ ਵਾ ਤੇ ਉਹ ਖੁਦ ਨੂੰ ਫਿਰ ਵੀ ਸੁਹਾਗਣ ਕਹਿ ਰਹੀ ਹੈ। ਤੇ ਦੇਖੋ ਓਨਾ ਚਿਰ ਇਨਸਾਨ ਮੂਰਖ ਹੀ ਕਵੇ ਖੁਦ ਨੂੰ ਜਿੰਨਾ ਚਿਰ ਉਹ ਫੀਲ ਨਹੀਂ ਕਰ ਪਾਉਂਦਾ ਜਾਂ ਉਹ ਆਪਣੇ ਖਸਮ ਨੂੰ ਨਹੀਂ ਮਿਲਦਾ, ਤੇ ਓਨਾ ਚਿਰ ਉਹ ਮੂਰਖ ਹੀ ਆ, ਉਹਦੀ ਕੋਈ ਸਿਆਣਪ ਕਿਸੇ ਵੀ ਕੰਮ ਨਹੀਂ ਗੀ, ਉਹਦੀਆਂ ਸਾਰੀਆਂ ਸਿਆਣਪਾਂ ਫੇਲ ਦੀਆਂ ਫੇਲ ਆ। ਚਾਹੇ ਕਿੰਨਾ ਵੀ ਉਹ ਇਨਸਾਨੀ ਕਈ ਇਨਸਾਨਾਂ ਦੇ ਹਿਸਾਬ ਨਾਲ ਕਿੰਨਾ ਵੀ ਉੱਚਾ ਹੋਵੇ, ਕਿੰਨਾ ਵੀ ਉਹ ਟੌਰ ਵਾਲਾ ਹੋਵੇ, ਕਿੰਨਾ ਵੀ ਉਹ ਕਰੈਕਟਰ ਵਾਲਾ ਹੋਵੇ, ਉਹ ਸਭ ਮਿੱਟੀ ਆ, ਕਿਸੇ ਕੰਮ ਨਹੀਂ ਗਾ ਜੇ ਉਹਨੂੰ ਉਹਦੇ ਘਰ ਵਾਲਿਆਂ ਨੇ ਪੁੱਛਿਆ। ਚਾਹੇ ਕਿੰਨੇ ਵੀ ਧਾਰਮਿਕ ਪਹਿਰਾਵੇ ਪਾਏ ਹੋਣ, ਕੋਈ ਮੇਰਾ ਖਾਣ ਪਾਣ ਉਹਨੇ ਬੜਾ ਸ਼ੁੱਧ ਰੱਖਿਆ ਹੋਵੇ, ਬੜਾ ਵੀ ਕੁਛ ਕੀਤਾ ਹੋਵੇ, ਪਰ ਕੋਈ ਤੇ ਕਮੀ ਹੈਗੀ ਹੈ ਕਿ ਤਾਂ ਹੀ ਤੇ ਨਹੀਂ ਮਿਲੇ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਜੇ ਨਹੀਂ ਮਿਲਿਆ ਤੇ ਆਪਣੀ ਕਮੀ ਵੇਖੇ ਤੇ ਉਹਨੂੰ ਦੂਰ ਕਰੇ। ਉਹ ਕਰਨ ਦੀ ਬਜਾਏ ਕਿ ਆਪਣੇ ਆਪ ਨੂੰ ਸੈਣ ਮਾਰ ਦੋ ਕਿ ਮੈਂ ਸਹੀ ਹਾਂ, ਫਿਰ ਵੀ ਅੱਖਾਂ ਮੀਚ ਲੈਣੀਆਂ। ਇਸੇ ਦੀ ਗੱਲ ਕਰ ਰਹੇ ਕਿ ਖਸਮ ਨੇ ਤੇ ਪੁੱਛਿਆ ਨਹੀਂ ਗਾ ਤੇ ਫਿਰ ਵੀ ਆਪਣਾ ਨਾਂ ਸੁਹਾਗਣ ਰੱਖ ਲਿਆ ਕਿ ਧੰਨ ਸੁਹਾਗਣ ਆ, ਵੀ ਉਹ ਨਾਂ ਆਪਣਾ ਫਿਰ ਵੀ ਸੁਹਾਗਣ ਰੱਖ ਲੈਣਾ, ਇਹ ਤੇ ਮਤਲਬ ਮੂਰਖਤਾ ਵਾਲੀ ਗੱਲ ਹੋਏਗੀ ਕਿ ਮੈਂ ਪਹੁੰਚਿਆ ਵੀ ਨਹੀਂ ਗਾ ਤੇ ਖੁਦ ਨੂੰ ਮੈਂ ਜੱਜਮੈਂਟਾਂ ਹੀ ਪਾਸ ਕਰ ਰਿਹਾ ਕਿ ਮੈਂ ਸਹੀ ਆ, ਮੈਂ ਆਹ ਨਹੀਂ ਖਾਂਦਾ, ਮੈਂ ਉਹ ਨਹੀਂ ਪੀਂਦਾ, ਮੈਂ ਇੱਦਾਂ ਰਹਿੰਦਾ, ਮੈਂ ਉੱਦਾਂ ਰਹਿੰਦਾ, ਮੈਂ ਆਹ ਇੰਨੇ ਟਾਈਮ ਆਹ ਕਰਦਾ, ਉਨੇ ਟਾਈਮ ਆਹ ਕਰਦਾ। ਨਹੀਂ ਮਿਲਿਆ, ਕੋਈ ਤੇ ਕਮੀ ਹੈਗੀ ਆ ਤਾਂ ਹੀ ਨਹੀਂ ਮਿਲਿਆ। ਕਿਹੜੀ ਬਿਮਾਰੀ ਹੈ ਜਿਹੜੀ ਦੂਰ ਕੀਤਿਆਂ ਮਿਲਣਾ ਚਾਹੀਦਾ ਸੀ, ਨਹੀਂ ਕੀਤੀ, ਮਤਲਬ ਗਲਤੀ ਆ। ਜਿੰਨਾ ਚਿਰ ਨਹੀਂ ਮਿਲਿਆ ਓਨਾ ਚਿਰ ਗਲਤ ਹੀ ਆ। ਕੁਛ ਵੀ ਕੀਤਾ ਹੋਵੇ, ਸਾਰਾ ਕੁਛ ਫੇਲ ਦਾ ਫੇਲ ਆ ਜੇ ਮੈਂ ਨਹੀਂ ਮਿਲਿਆ। ਤੇ ਜੇ ਮੈਂ ਉਸ ਪਰਮਾਤਮਾ ਨੂੰ ਨਹੀਂ ਮਿਲਿਆ, ਮੇਰੀ ਸੁਰਤ ਉੱਥੇ ਤੱਕ ਨਹੀਂ ਪਹੁੰਚੀ, ਤੇ ਮੇਰੀਆਂ ਸਾਰੀਆਂ ਜੱਜਮੈਂਟਾਂ, ਸਾਰਾ ਕੁਛ ਮੇਰਾ ਮੂਰਖ ਆ, ਸਾਰਾ ਕੁਛ ਹੀ ਫੇਲ ਆ ਮੇਰਾ। ਤੇ ਸਾਰਾ ਦਾ ਸਾਰਾ ਮੇਰਾ ਦਾਨ ਪੁੰਨ ਜੋ ਵੀ ਮੈਂ ਕਰਦਾ ਰਿਹਾ, ਮੇਰੇ 'ਚ ਕਮੀ ਹੈਗੀ ਆ ਕੋਈ ਨਾ ਕੋਈ, ਉਹ ਵੇਖੇ, ਦੂਰ ਕਰੇ। ਹਾਲਾਂਕਿ ਆਪਣੀ ਉਸੇ ਮਨ ਹੱਠ ਤੇ ਜਿੱਦ ਤੇ ਕਈ ਸਾਰੀ ਉਮਰ ਲੰਘਾਤੀ ਉਸੇ ਜਿੱਦ ਤੇ ਕਿ ਸ਼ਾਇਦ ਮੈਂ ਸਹੀ ਆਹ ਕਰ ਲੂੰਗਾ ਤੇ ਠੀਕ ਹੈ, ਇੰਨਾ ਕੁ ਕਰ ਲੂੰਗਾ ਤੇ ਠੀਕ ਹੈ, ਬਸ ਬਹੁਤ ਆ, ਇੱਦਾਂ ਕਰ ਲਓ, ਉੱਦਾਂ ਕਰ ਲਓ, ਇੰਨਾ ਕੁ ਬੜਾ। ਪਰ ਨਹੀਂ, ਜੇ ਨਹੀਂ ਮਿਲੇ, ਕੋਈ ਕਮੀ ਹੈਗੀ ਹੈ, ਓਨਾ ਚਿਰ ਖੁਦ ਨੂੰ ਕਦੀ ਸਿਆਣਾ ਨਾ ਸਮਝੋ, ਮੂਰਖ ਹੀ ਸਮਝੋ ਜਿੰਨਾ ਚਿਰ ਨਹੀਂ ਮਿਲਦੇ। ਤਾਂ ਪਰ ਈਗੋ ਇਹੋ ਜਿਹਾ ਮੱਤ ਤੇ ਪੜਦਾ ਪਾਉਂਦੀ ਆ ਕਿ ਇਨਸਾਨ ਨੂੰ ਲੱਗਣ ਲੱਗ ਜਾਂਦਾ ਕਿ ਉਹ ਸਹੀ ਆ, ਉਹ ਦੂਜਿਆਂ ਤੇ ਜੱਜਮੈਂਟਾਂ ਪਾਸ ਕਰਨ ਡਿਆ ਹੁੰਦਾ, ਉਹ ਗਲਤ, ਉਹ ਸਹੀ, ਉਹ ਫਲਾਣਾ ਢਮਕਾਣਾ, ਕਿ ਮੈਂ ਖੁਦ ਨੂੰ ਮੂਰਖ ਕਿਉਂ ਨਹੀਂ ਸਮਝ ਰਿਹਾ ਹਜੇ, ਜਦੋਂ ਕਿ ਮੈਂ ਨਹੀਂ ਮਿਲਿਆ ਹਜੇ ਤੱਕ। ਜੇ ਨਹੀਂ ਮਿਲਿਆ, ਮੈਂ ਖਸਮ ਨੂੰ ਨਹੀਂ ਮਿਲਿਆ, ਮੈਂ ਆਪਣਾ ਘਰ ਵਾਲਾ ਵੇਖਿਆ ਵੀ ਨਹੀਂ, ਤੇ ਆਪਣਾ ਨਾਂ ਸੁਹਾਗਣ ਕਿੱਦਾਂ ਰੱਖ ਸਕਦਾ? ਇੱਕ ਕਿੱਡੀ ਵੱਡੀ ਐਗਜ਼ਾਮਪਲ ਬਾਬਾ ਜੀ ਦੇ ਰਿਹਾ, ਪਰ ਜੇ ਆਪਾਂ ਬਹੁਤ ਡੂੰਘੇ ਤਰੀਕੇ ਇਹਨਾਂ ਨੂੰ ਗਹਿਰਾਈ 'ਚ ਜਾ ਕੇ ਸਮਝੀਏ ਤੇ ਬਹੁਤ ਵੱਡੀ ਗੱਲ ਕਹੀ ਉਹਨਾਂ ਨੇ ਇਹਦੇ ਬਾਰੇ। ਤੇ ਅੱਖਾਂ ਮੀਚਣ ਦੀ ਬਜਾਏ ਕੋਈ ਤੇ ਅੱਖਾਂ ਖੋਲ੍ਹ ਕੇ ਇਹਨੂੰ ਸੁਣੇ।
ਸਹੁਰੇ ਪਈਐ ਕੰਤ ਕੀ, ਕੰਤ ਅਗੰਮ ਅਥਾਹ। ਨਾਨਕ ਸੋ ਸੁਹਾਗਣੀ, ਜੋ ਭਾਵੈ ਬੇਪਰਵਾਹ।
ਫਿਰ ਅੱਗੇ ਮਹੱਲਾ ਪਹਿਲਾ ਆਉਂਦਾ ਵਾ। ਗੁਰੂ ਸਾਹਿਬਾਨ ਜੀ ਇਹਨਾਂ ਸ਼ਲੋਕਾਂ ਨੂੰ ਹੀ ਵਧੀਆ ਕਰਕੇ ਐਕਸਪਲੇਨ ਕਰਕੇ ਦੱਸਦੇ ਨੇ ਕਿ ਥੋੜ੍ਹਾ ਆਪਣੇ ਵਿਚਾਰ ਵੀ ਇਹਦੇ ਵਿੱਚ ਰੱਖਦੇ ਨੇ ਬਾਬਾ ਫਰੀਦ ਜੀ ਸ਼ਲੋਕਾਂ ਦੇ ਵਿੱਚ ਕਿ ਸਹੁਰੇ ਪਈਏ ਕੰਤ ਕੀ, ਕੰਤ ਅਗੰਮ ਅਥਾਹ, ਨਾਨਕ ਸੋ ਸੁਹਾਗਣੀ ਜੋ ਭਾਵੇ ਬੇਪਰਵਾਹ। ਸੁਹਾਗਣੀ ਉਹੀ ਆ ਜਿਹੜੀ ਉਹਨੂੰ ਚੰਗੀ ਲੱਗ ਗਈ, ਮਤਲਬ ਅਸਲੀ ਧਾਰਮਿਕ ਉਹ ਆ, ਅਸਲੀ ਸਪਿਰਚੁਅਲ ਉਹ ਆ ਜਿਹੜਾ ਉਹ ਪਿਆਰੇ ਨੂੰ ਚੰਗਾ ਲੱਗ ਗਿਆ, ਜਿਹਨੇ ਉਹਨੂੰ ਕੋਲ ਬੁਲਾ ਲਿਆ, ਜਿਹਨੇ ਆਪਣੇ ਕੋਲ ਬਿਠਾ ਲਿਆ ਪਰਮਾਤਮਾ ਨੇ, ਜਿਹਨੂੰ ਪਰਮਾਤਮਾ ਨੇ ਉਹ ਸੁਰਤ ਦੇ ਦਿੱਤੀ, ਉਹ ਮੱਤ ਦੇ ਦਿੱਤੀ, ਉਹੋ ਹੀ ਸੁਹਾਗਣੀ ਆ। ਬਾਕੀ ਜਿੰਨਾ ਮਰਜ਼ੀ ਅਡੰਬਰ ਕੀਤਾ ਹੋਵੇ, ਜਿੰਨੇ ਮਰਜ਼ੀ ਵੇਸ਼ਭੂਸ਼ਾ ਰੱਖੀਆਂ ਹੋਣ, ਜਿੰਨੇ ਮਰਜ਼ੀ ਧਾਰਮਿਕ ਚਿੰਨ੍ਹ ਅਪਣਾਏ ਹੋਣ, ਜਿੰਨੇ ਮਰਜ਼ੀ ਕੀਤੇ ਹੋਣ, ਉਹ ਸਭ ਫੇਲ ਆ। ਤੇ ਉਹ ਤੇ ਝੂਠਾ ਨਾਂ ਹੋਏਗਾ ਸੁਹਾਗਣੀ। ਕੋਈ ਨਾ ਕੋਈ ਕਮੀ ਹੈਗੀ ਹੈ, ਬੰਦਾ ਕਮੀ ਦੂਰ ਨਹੀਂ ਕਰ ਰਿਹਾ, ਪਰ ਆਪਣੇ ਹੋਰਾਂ ਚੀਜ਼ਾਂ ਤੇ ਜ਼ੋਰ ਪਾਉਂਦਾ ਰਹਿੰਦਾ ਵਾ, ਹਾਲਾਂਕਿ ਆਪਣੇ ਮਨ ਨੂੰ ਨਹੀਂ ਵੇਖ ਰਿਹਾ। ਤੇ ਜਿਹੜਾ ਉਹਨੂੰ ਭਾ ਜਾਂਦਾ ਵਾ, ਤੇ ਗੁਰੂ ਨਾਨਕ ਸਾਹਿਬ ਕਹਿ ਰਹੇ ਵੀ ਸੁਹਾਗਣੀ ਉਹੀ ਆ ਜਿਹੜੀ ਉਹਨੂੰ ਚੰਗੀ ਲੱਗ ਗਈ।
ਦੁਨੀਆ ਨੂੰ ਕਿੰਨਾ ਚੰਗਾ ਲੱਗਦਾ ਕੋਈ ਮਾਇਨੇ ਨਹੀਂ ਰੱਖਦਾ, ਉਹ ਸੁਹਾਗਣ ਹੀ ਆ, ਉਹ ਸੁਹਾਗਣ ਨਹੀਂ ਕਹੀ ਜਾ ਸਕਦੀ, ਉਹਨੂੰ ਭਗਤ ਨਹੀਂ ਕਿਹਾ ਜਾ ਸਕਦਾ, ਉਹਨੂੰ ਪਰਮਾਤਮਾ ਦਾ ਪਿਆਰਾ ਨਹੀਂ ਕਿਹਾ ਜਾ ਸਕਦਾ। ਜਿਹਨੂੰ ਪਰਮਾਤਮਾ ਨੇ ਨਹੀਂ ਬੁਲਾਇਆ ਜਾਂ ਜਿਹਨੇ ਪਰਮਾਤਮਾ ਨੇ ਜਿਹਨੂੰ ਆਪਣੇ ਤੋਂ ਦੂਰ ਰੱਖਿਆ, ਮਤਲਬ ਕੋਈ ਕਮੀ ਹੋਏਗੀ। ਓਨਾ ਚਿਰ ਸਾਰੀਆਂ ਹੀ ਅਡੰਬਰ ਸਾਰੇ ਫੇਲ ਆ, ਓਨਾ ਚਿਰ ਕੋਈ ਆਪਣੇ ਆਪ ਨੂੰ ਸੁਹਾਗਣੀ ਕਹਿਣ ਦਾ ਉਹ ਨਾ ਕਵੇ ਕਿ ਮੈਂ ਸੁਹਾਗਣ ਹਾਂ, ਯਾਨੀ ਕਿ ਮੈਂ ਭਗਤ ਹਾਂ ਜਾਂ ਮੈਂ ਸੰਤ ਹਾਂ, ਉਹ ਸਭ ਫੇਲ ਆ ਜਿੰਨਾ ਚਿਰ ਉਹਨੂੰ ਚੰਗਾ ਨਹੀਂ ਲੱਗਾ। ਨਾਨਕ ਸੋ ਸੁਹਾਗਣੀ ਜੋ ਭਾਵੇ ਬੇਪਰਵਾਹ, ਉਹ ਬੇਪਰਵਾਹ ਨੂੰ ਜਿਹੜੀ ਭਾ ਗਈ ਉਹ ਹੀ ਸੁਹਾਗਣੀ ਹੈ, ਬਾਕੀ ਸਭ ਫਾਲਤੂ ਅਡੰਬਰ ਤੋਂ ਇਲਾਵਾ ਹੋਰ ਕੁਛ ਨਹੀਂ ਰਿਹਾ। ਬਾਕੀ ਸਭ ਪਖੰਡ ਨੇ, ਦਾਨ ਪੁੰਨ ਜੋ ਵੀ ਕੀਤਾ ਹੋਊਗਾ, ਜਿੰਨੇ ਮਰਜ਼ੀ ਤੀਰਥ ਯਾਤਰਾ ਜਾਂ ਜੋ ਵੀ ਜਿੰਨੇ ਵੀ ਧਾਰਮਿਕ ਕੰਮ ਜਿੰਨੇ ਵੀ ਧਰਮਾਂ ਦੇ ਹੋਣਗੇ, ਜੇ ਉਹ ਪਰਮਾਤਮਾ ਨਾਲ ਨਹੀਂ ਮਿਲੇ ਤਾਂ ਸਾਰੇ ਦੇ ਸਾਰੇ ਫੇਲ ਆ। ਕੋਈ ਤੇ ਕਮੀ ਹੈਗੀ ਆ ਤਾਂ ਹੀ ਤੇ ਨਹੀਂ ਮਿਲੇ।
ਨਾਤੀ ਧੋਤੀ ਸੰਬਹੀ ਸੁੱਤੀ ਆਏ ਨਚਿੰਦ, ਫਰੀਦਾ ਰਹੀ ਸੋ ਬੇੜੀ ਹਿੰਗ ਦੀ, ਗਈ ਕਥੂਰੀ ਗੰਧ।
ਕਿ ਜਿਸ ਤਰ੍ਹਾਂ ਥੋੜ੍ਹਾ ਚਿਰ ਇਨਸਾਨ ਜਾਗਦਾ ਵਾ, ਕੁਛ ਜਦੋਂ ਵੀ ਉਹ ਸਪਿਰਚੁਅਲ ਰਾਹ 'ਤੇ ਚੱਲਦਾ ਵਾ, ਉਹਨੇ ਆਪਣੇ ਮੁਰਸ਼ਿਦ ਚੁਣੇ ਆ, ਆਪਣੇ ਗੁਰੂ ਸਾਹਿਬਾਨਾਂ ਦੇ ਦੱਸੇ ਰਾਹ 'ਤੇ ਚੱਲਿਆ ਵਾ, ਜਦੋਂ ਚੱਲਦਾ ਰਹਿੰਦਾ ਵਾ, ਪਰ ਜੇ ਵਿੱਚ ਗਾਫਲ ਹੋ ਜੇ, ਇਹ ਤੇ ਬਾਬਾ ਫਰੀਦ ਜੀ ਇੱਦਾਂ ਕਹਿ ਰਹੇ ਆ ਕਿ ਇੱਕ ਘਰ ਵਾਲੀ ਆਪਣੇ ਹਾਰ ਸ਼ਿੰਗਾਰ ਲਾ ਕੇ, ਖੁਸ਼ਬੂਆਂ ਲਾ ਕੇ ਕਿ ਆਪਣੇ ਖਸਮ ਨੂੰ ਚੰਗੀ ਲੱਗੇ। ਸੇਮ ਇੱਦਾਂ ਹੀ ਇੱਕ ਕੋਈ ਇਨਸਾਨ ਪਰਮਾਤਮਾ ਲਈ ਕਿੰਨਾ ਕੁਛ ਕਰਦਾ, ਜਿੰਨੇ ਵੀ ਐਫਰਟ ਜੋ ਵੀ ਉਹਨੂੰ ਸਹੀ ਲੱਗੇ ਉਹਨੇ ਕੀਤੇ, ਪਰ ਵਿੱਚ ਫਿਰ ਗਾਫਲ ਹੋ ਜੇ। ਇਹ ਤੇ ਇੱਦਾਂ ਵਾ ਕਿ ਉਹ ਇੰਨੇ ਖੁਸ਼ਬੂਆਂ ਸ਼ਿੰਗਾਰ ਕਰਕੇ ਤੇ ਉਹ ਸੌਂ ਗਈ ਤੇ ਉਹਦੇ ਸ਼ਿੰਗਾਰ ਸ਼ਿੰਗੂਰ ਸਾਰੇ ਖਰਾਬ ਹੋ ਗਏ ਤੇ ਜਿਹੜੀ ਖੁਸ਼ਬੂਆਂ ਲਾਈਆਂ ਸੀ ਉਹ ਵੀ ਉੱਡ ਗਈਆਂ, ਗਈ ਕਥੂਰੀ ਗੰਧ। ਕਿ ਉਹਦੇ ਆਉਣ ਤੋਂ ਪਹਿਲਾਂ ਹੀ ਉਹ ਫੇਰ ਲਿਬੜ ਲੁਬੜ ਗਈ, ਫੇਰ ਉਹਦੇ ਸ਼ਿੰਗਾਰ ਸ਼ਿੰਗੂਰ ਸਾਰੇ ਖਰਾਬ ਹੋ ਗਏ। ਤੇ ਇਹਦੀ ਐਗਜ਼ਾਮਪਲ ਇੱਕ ਇੱਦਾਂ ਵੀ ਹੈ ਕਿ ਮੈਂ ਜ਼ਿਆਦਾਤਰ ਦੇਖਦਾ ਹੁੰਦਾ ਕਿ ਇੱਕ ਰੱਸੇ 'ਤੇ ਆਪਾਂ ਜੇ ਤਾਂ ਖਿੱਚ ਕੇ ਚੜ੍ਹਦੇ ਹਾਂ ਤੇ ਉੱਤੇ ਜਾ ਕੇ ਹੱਥ ਛੱਡ ਦਈਏ ਤੇ ਫੇਰ ਥੱਲੇ ਡਿੱਗਣਾ। ਸੋ ਜੇ ਆਪਾਂ ਕੋਈ ਰਾਹ ਚੁਣਿਆ ਵਾ ਤਾਂ ਉਹਨੂੰ ਛੱਡੋ ਨਾ, ਉਹਨੂੰ ਪੂਰਾ ਕਰੋ, ਆਪਣੀਆਂ ਕਮੀਆਂ ਵੇਖੋ, ਉਹਨੂੰ ਦੂਰ ਕਰੋ, ਕਿੱਥੇ ਕੀ ਕਮੀ ਆ ਰਹੀ ਹੈ, ਕਿਉਂ ਨਹੀਂ ਮੈਂ ਕਰ ਪਾਇਆ, ਕਿਉਂ ਨਹੀਂ ਮੈਂ ਮਿਲਿਆ, ਕਿਉਂ ਨਹੀਂ ਮੇਰੀ ਸੁਰਤ ਉੱਠੀ, ਇਹਨੂੰ ਵੇਖੋ, ਜ਼ਰੂਰ ਵੇਖੋ।
ਜੋਬਨ ਜਾਂਦੇ ਨਾ ਡਰਾਂ, ਜੇ ਸ਼ੋ ਪ੍ਰੀਤ ਨਾ ਜਾਏ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ।
ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ। ਇਹ 'ਚ ਬਾਬਾ ਫਰੀਦ ਜੀ ਕਹਿੰਦੇ ਕਿ ਮੈਂ ਨਹੀਂ ਡਰਦਾ ਮੇਰੇ ਜੋਬਨ ਜਾਣ ਤੋਂ। ਜੋਬਨ ਹੁੰਦਾ ਹੈ ਕਿ ਆਪਣੀ ਜਵਾਨੀ, ਆਪਣਾ ਹੁਸਨ, ਜੋ ਆਪਣੇ 'ਤੇ ਜੋਬਨ ਆਇਆ, ਜਿਸ ਤਰ੍ਹਾਂ ਇੱਕ ਫੁੱਲ ਖਿੜਿਆ ਵਾ ਪੂਰੇ ਆਪਣੇ ਜੋਬਨ 'ਤੇ ਆ, ਪਰ ਇੱਕ ਦਿਨ ਉਹਨੇ ਮੁਰਝਾ ਜਾਣਾ।
ਸੋ ਕਹਿੰਦੇ ਕਿ ਮੈਂ ਨਹੀਂ ਡਰਦਾ ਮੇਰਾ ਜੋਬਨ ਜਾਂਦਾ ਜਾਵੇ, ਕਿ ਮੇਰੀ ਜਵਾਨੀ ਜਾਂਦੀ, ਬਚਪਨ ਜਾਂਦਾ ਜਾਵੇ, ਬੁਢੇਪਾ ਆ ਜੇ, ਮੁਰਝਾ ਜਾਵੇ, ਬਸ ਮੇਰਾ ਪਿਆਰ ਨਾ ਜਾਏ, ਜਿਹੜਾ ਉਹ ਪਰਮਾਤਮਾ ਨਾਲ ਜਾਂ ਮੇਰੇ ਪਿਆਰੇ ਨਾਲ ਜੋ ਮੇਰਾ ਪਿਆਰ ਆ ਉਹ ਨਹੀਂ ਮੇਰਾ ਖੁੱਸਣਾ ਚਾਹੀਦਾ, ਬਾਕੀ ਮੇਰੇ ਤੋਂ ਜੋ ਖੁੱਸਦਾ ਖੁੱਸ ਜੇ, ਕਿਉਂਕਿ ਬਾਬਾ ਫਰੀਦ ਜੀ ਨੂੰ ਉਹਦੀ ਕੀਮਤ ਪਤਾ ਆ ਕਿ ਉਹਦੀ ਕੀਮਤ ਮੇਰੀ ਜ਼ਿੰਦਗੀ ਤੋਂ, ਮੇਰੇ ਜੋਬਨ ਤੋਂ ਕਿਤੇ ਉੱਤੇ ਹੈ। ਸੋ ਅਗਲੀ ਲਾਈਨ 'ਚ ਬਾਬਾ ਜੀ ਕਹਿੰਦੇ ਆ ਕਿ ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਜੋਬਨ ਤੇ ਸਾਰਿਆਂ ਤੇ ਆਉਂਦਾ ਆ, ਇੱਕ ਟਾਈਮ ਆਉਂਦਾ ਆ, ਜਵਾਨੀ ਆਉਂਦੀ ਆ, ਜੋਬਨ ਆਉਂਦਾ ਵਾ, ਪਰ ਉਹ ਪ੍ਰੀਤ ਤੋਂ ਬਗੈਰ ਸੁੱਕ ਕੇ ਕੁਮਲਾ ਜਾਣਾ ਇੱਕ ਦਿਨ। ਪਰ ਉਹ ਪ੍ਰੀਤ ਦੀ ਕੀਮਤ ਨਹੀਂ ਪਾਈ, ਉਹ ਸੱਚ ਨੂੰ ਜਾਣਿਆ ਨਹੀਂ, ਉਹ ਪ੍ਰੇਮ ਨਹੀਂ ਵੇਖਿਆ ਪਰਮਾਤਮਾ ਵਾਲਾ, ਉਹ ਤੋਂ ਬਗੈਰ ਉਹ ਸਾਰਾ ਸੁੱਕ ਕੇ ਕੁਮਲਾ ਹੀ ਜਾਣਾ ਇੱਕ ਦਿਨ। ਉਹਦੀ ਸਹੀ ਕੀਮਤ ਪਾਈ ਨਹੀਂ ਆਪਣੀ ਜਵਾਨੀ ਦੀ, ਆਪਣੇ ਜੋਬਨ ਦੀ ਜਾਂ ਆਪਣੀ ਜ਼ਿੰਦਗੀ ਦੀ। ਉਹ ਇੱਦਾਂ ਹੀ ਫਾਲਤੂ ਜੀ ਸੁੱਕ ਕੇ ਕੁਮਲਾ ਗਿਆ, ਐਵੇਂ ਥੋੜ੍ਹਾ ਚਿਰ ਟਾਈਮ ਪਾਸ ਕਰਕੇ ਤੇ ਨਿਕਲਣ ਲੱਗਿਆ। ਸਾਨੂੰ ਲੱਗਦਾ ਕਿ ਇਹ ਬਹੁਤ ਜ਼ਿਆਦਾ ਟਾਈਮ ਆ ਕਿ ਇਹ ਜੋਬਨ ਰਹਿੰਦਾ ਵਾ, 30 ਕੁ ਸਾਲ ਰਹਿੰਦਾ ਵਾ, ਇਹ ਬਚਪਨ ਵਾ, 20 ਸਾਲ ਤੋਂ ਬਾਅਦ 30 ਕੁ ਸਾਲ ਇਹ ਜੋਬਨ ਰਹੂਗਾ ਥੋੜ੍ਹਾ ਬਹੁਤਾ, ਫਿਰ ਉਸ ਤੋਂ ਬਾਅਦ ਸ਼ਕਲ ਵੀ ਝੁਰੜੀਆਂ ਆ ਜਾਣੀ, ਸ਼ਕਲ ਵੀ ਉਹੋ ਜਿਹੀ ਨਹੀਂ ਰਹਿ ਜਾਣੀ ਜਿਹੋ ਜਿਹੀ ਹੋਣੀ ਆ, ਸਾਰਾ ਹੌਲੀ ਹੌਲੀ ਮੁਰਝਾ ਜਾਣਾ। ਇਹਦੀ ਸਹੀ ਕੀਮਤ ਵੀ ਨਹੀਂ ਪਾਈ, ਐਂ ਫਾਲਤੂ ਜੀ ਲੰਘਾ ਤਾ। ਜਿੱਦਾਂ ਬਾਬਾ ਫਰੀਦ ਜੀ ਕਹਿੰਦੇ ਵੀ ਚਾਰ ਗਵਾਇਆ ਹੰਢ ਤੇ ਚਾਰ ਗਵਾਇਆ ਸੌ, ਵੀ ਚਾਰ ਪਹਿਰ ਜਿਹੜੇ ਉਹ ਗਵਾ ਲਏ ਭੱਜ ਨੱਠ ਕੇ ਇੱਧਰ ਉੱਧਰ ਕਰਕੇ ਦੁਨੀਆਂਦਾਰੀ ਦੇ ਕੰਮਾਂ 'ਚ, ਤੇ ਚਾਰ ਪਹਿਰ ਜਿਹੜੇ ਸੌਂ ਕੇ ਗੁਜ਼ਾਰ ਲਏ ਤੇ ਇੰਨੇ 'ਚ ਹੀ ਜੋਬਨ ਨਿਕਲ ਗਿਆ। ਤੇ 30 ਸਾਲ ਕਿੱਦਾਂ ਨਿਕਲਦੇ, ਜਿਨ੍ਹਾਂ ਦੇ ਨਿਕਲ ਗਏ ਉਹਨਾਂ ਨੂੰ ਪੁੱਛ ਕੇ ਵੇਖੋ ਕਿ ਸਾਨੂੰ ਤਾਂ ਬੜੇ ਲੱਗਦੇ ਹਜੇ ਆਉਣ ਵਾਲੇ ਆ, ਪਰ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਪੁੱਛੋ ਕਿ ਉਹਨਾਂ ਨੂੰ ਕਹਿਣਾ ਹਜੇ ਕੱਲ੍ਹ ਦੀ ਗੱਲ ਸੀ ਜਿੱਦਾਂ ਨਿਕਲ ਗਈ। ਸੋ ਇਹ ਜਿਹੜਾ ਜੋਬਨ ਆ ਇਹ ਕੁਮਲਾ ਜੇ ਤੋਂ ਪਹਿਲਾਂ ਇਹਦੀ ਸਹੀ ਕੀਮਤ ਤੇ ਇਹਦਾ ਸਹੀ ਪ੍ਰੀਤ ਪਰਮਾਤਮਾ ਨਾਲ ਪਾਲੋ ਕਿ ਤੁਸੀਂ ਜੋਬਨ ਤੇ ਗਵਾ ਹੀ ਲੈਣਾ, ਪਰ ਪ੍ਰੀਤ ਨਾ ਗਵਾਇਓ।